ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਜੀ, ਪਿੰਡ ਸਲਾਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹੂੰ, ਨੇੜੇ ਪਿੰਡ ਬਾਈ?
ਨੇੜੇ ਆਪਣੇ ਭਾਈ ਰੂਪਾ ਰਹਿ ਗਿਆ ਜੀ, ਭਦੌੜ ਭਗਤਾ।
ਹੂੰ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਅਠੱਤਰ ਪੱਚੀ ਪੰਜ ਇਕਾਨਵੇਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨਾਲ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਜੀ।
ਕਦੋਂ ਸੂਈ ਹੈ ਬਾਈ?
ਬਾ ਘੰਟਾ ਕੀ ਹੋਇਆ ਜੀ।
ਠੀਕ ਆ। ਬੱਚਾ ਕੀ ਹੈ ਬਾਈ?
ਮਗਰ ਬੱਚਾ ਜੀ।
ਬੱਚਾ ਬਾਈ।
ਹਾਂਜੀ।
ਠੀਕ ਆ। ਕਿੰਨਾ ਕੁ ਬੋਲਾ ਕੱਢਿਆ ਫਿਰ ਇਹਦਾ?
ਤਿੰਨ ਕੁ ਲੀਟਰ ਕੱਢੇ, ਸਾਢੇ ਤਿੰਨ ਲੀਟਰ ਜੀ।
ਠੀਕ ਹੈ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਦੇ ਦੂਗੀ ਬਾਰਾਂ ਤੇਰਾਂ ਕਿਲੋ ਜੀ, ਤੇਰਾਂ।
ਠੀਕ ਆ।
ਹਾਂਜੀ।
ਫੇਸ ਬਿਊਟੀ ਚੰਗੀ ਆ, ਕੱਦ ਵਿੱਡ ਚੰਗਾ, ਯਾਤ ਬਰੀਡ ਚੰਗੀ ਆ। ਅਡਰ ਦੀ ਕੁਆਲਿਟੀ ਬਾਈ ਨੇੜੇ ਤੋਂ ਚੈੱਕ ਕਰ ਲਓ, ਬਹੁਤ ਚੰਗੀ। ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਯਾਦ ਬਰੀਡ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਣੀ।
ਹਾਂਜੀ, ਗਰਮੀ ਵਾ ਇਹ ਗਰਮੀ ਚੱਲਣ ਵਾਲੀ ਚੀਜ਼ ਹੈ ਜੀ।
ਫੈਂਟ ਆ ਜੀ। ਹਾਂ, ਫੈਂਟ ਫੂੰਟ ਕਰਮ ਵਾਲੀ ਦੀ ਬਹੁਤ ਚੰਗੀ ਹੋ। ਬਾਕੀ ਤੋਰਾ ਤਾਰਾ ਚੰਗਾ, ਅਡਰ ਚੰਗਾ, ਥਣ ਲੇਵਾ ਚੰਗਾ ਬਈ। ਚਵਾਈ ਚਵਾਈ ਚੰਗੀ ਆ ਬਈ?
ਹਾਂਜੀ ਪੂਰੀ ਓਕੇ ਜੀ।
ਠੀਕ ਆ, ਠੀਕ ਆ,
ਠੰਡੀ ਹੈ, ਕੋਈ ਐ ਨਹੀਂ ਕੋਈ ਜਿੱਥੇ ਮਰਜ਼ੀ ਖੜਾ ਲਾ ਜੀ, ਕੋਈ ਚੱਕਰ ਨਹੀਂ।
ਓਕੇ, ਠੀਕ ਆ।
ਹਾਂਜੀ ਕੋਈ ਗੱਲ ਨਹੀਂ।
ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਜੀ, ਮੁੱਲ ਤਾਂ ਬਿਆਲੀ ਹਜ਼ਾਰ ਕਰਦੇ ਆ ਜੀ, ਅਠੱਤੀ ਹਜ਼ਾਰ ਦੀ ਵੈੜ ਦੇ ਦੇਂਗੇ ਜੀ।
ਠੀਕ ਆ, ਠੀਕ ਆ। ਮੁੱਲ ਬਿਆਲੀ ਹਜ਼ਾਰ, ਅਠੱਤੀ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ। ਕੱਦ ਵੱਡ ਚੰਗਾ, ਯਾਤ ਬਰੀਡ ਚੰਗੀ, ਅਡਰ ਚੰਗਾ, ਥਣ ਲੇਵਾ ਚੰਗਾ, ਬੱਚਾ ਮਗਰ ਬੱਚਾ ਹਨਾ ਬਈ। ਹੂੰ, ਥਣ ਬਹੁਤ ਚੰਗਾ ਹਨਾ।
ਹਾਂਜੀ। ਹਾਂਜੀ, ਥਣ ਬਹੁਤ ਚੰਗਾ ਜੀ, ਚਵਾਈ ਵਾਲੀ, ਮੋਟੀ ਚਵਾਈ ਵਾਲੀ।
ਹੂੰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਦ ਵੱਡ, ਯਾਤ ਬਰੀਡ ਫੁੱਲ ਚੰਗੀ ਹੈ।
ਹਾਂਜੀ।
ਹੂੰ, ਤੇ ਕਿਸੇ ਵੀਰ ਨੂੰ ਬਾਈ ਬੈੜ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।